ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਸਾਰੇ ਠੀਕ ਠਾਕ ਆ। ਮਹਿਕ ਬਾਰੇ ਵੀ ਸਾਰੇ ਜਾਣੇ ਪੁੱਛਦੇ ਰਹਿੰਦੇ ਨੇ ਤੇ ਮਹਿਕ ਨੂੰ ਕਾਫੀ ਫਰਕ ਆ ਉੱਥੇ ਨਾਲੋਂ, ਪਰ ਹੌਲੀ ਹੌਲੀ ਕਵਰ ਕਰੂਗੀ ਕਿਉਂਕਿ ਕਮਜ਼ੋਰ ਬਹੁਤ ਜ਼ਿਆਦਾ ਹੋ ਗਈ, ਪਰ ਕਾਫੀ ਜ਼ਿਆਦਾ ਫਰਕ ਪੈ ਚੁੱਕਿਆ ਉਹਦਾ। ਹੁਣ ਕੁਝ ਖਾ ਪੀ ਵੀ ਲੈਂਦੀ ਆ, ਉੱਥੇ ਕੁਝ ਖਾਂਦੀ ਪੀਂਦੀ ਵੀ ਘੱਟ ਹੀ ਸੀਗੀ। ਵਾਹਿਗੁਰੂ ਉਹਨੂੰ ਛੇਤੀ ਤੰਦਰੁਸਤ ਕਰੇ। ਤੇ ਬਾਕੀ ਆਪਾਂ ਜਿਹੜੇ ਉਸ ਦਿਨ ਅੰਬ ਦੇਖ ਕੇ ਆਏ ਸੀਗੇ ਤੇ ਹਨੇਰੀ ਇੰਨੀ ਜ਼ਿਆਦਾ ਚੱਲੀ, ਅੰਬ ਸਾਰੇ ਝੜ ਗਏ। ਕਿਸੇ ਨੇ ਕਮੈਂਟ ਵੀ ਕੀਤਾ ਸੀ ਵੀ ਕਿਹੋ ਜਿਹੇ ਨੇ, ਜੇ ਕੋਈ ਲੈ ਗਿਆ ਤਾਂ। ਅਸੀਂ ਇਹ ਤਾਂ ਨਹੀਂ ਕਿਹਾ ਵੀ ਕਿਉਂ ਲੈ ਗਿਆ, ਅਸੀਂ ਸਿਰਫ ਇਹ ਕਿਹਾ ਸੀਗਾ ਵੀ ਜੇ ਥੋੜ੍ਹੇ ਜਿਹੇ ਸਾਡੇ ਲਈ ਵੀ ਛੱਡ ਜਾਂਦੇ, ਅਸੀਂ ਵੀ ਅਚਾਰ ਪਾ ਲੈਂਦੇ, ਹਨਾ। ਤੇ ਲੈ ਗਏ ਤਾਂ ਵਧੀਆ, ਚਲੋ ਪੁੰਨਦਾਨ ਹੋਇਆ। ਵੈਸੇ ਮੈਂ ਗੱਲ ਕੀਤੀ ਸੀ ਵੀ ਸਾਰੇ ਹੀ ਲੈ ਗਏ ਚੱਕ ਕੇ, ਵੀ ਥੋੜ੍ਹੇ ਜਿਹੇ ਛੱਡ ਦਿੰਦੇ ਤਾਂ ਅਚਾਰ ਅਸੀਂ ਵੀ ਪਾ ਲੈਂਦੇ। ਤੇ ਇਸ ਵਾਰੀ ਅਸੀਂ ਜਿਵੇਂ ਸੀਗੇ ਉਹ ਲੈ ਆਂਦੇ, ਬਾਕੀ ਅਜੇ ਲੱਗੇ ਹੋਏ ਨੇ। ਅਸੀਂ ਸਾਡੇ ਉੱਥੇ ਗੋਰੇ ਉਹਨਾਂ ਨੂੰ ਫੋਨ ਕਰਤਾ ਸੀਗਾ ਵੀ ਜੇ ਅੰਬ ਚਾਹੀਦੇ ਨੇ ਤਾਂ ਤੁਸੀਂ ਲੈ ਲਿਆ ਕੇ। ਜ਼ਿਆਦਾ ਆਪਾਂ ਨੇ ਕੀ ਕਰਨੇ ਨੇ ਅਚਾਰ ਪਾਉਣ ਲਈ, ਆਪਾਂ ਨੇ ਕਟਿੰਗ ਕਰਕੇ ਰੱਖੀ ਹੋਈ ਆ, ਅਚਾਰ ਪਾਵਾਂਗੇ ਫਿਰ ਤੁਹਾਨੂੰ ਦੱਸਾਂਗੇ। ਤੇ ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਦੀ ਚਟਨੀ, ਜਿਹੜੀ ਤੁਸੀਂ ਸੈਂਡਵਿਚ ਨਾਲ, ਸੌਰੀ ਬ੍ਰੈਡ ਦੇ ਵਿੱਚ ਲਾ ਕੇ ਵੀ ਖਾ ਸਕਦੇ ਹੋ, ਤੇ ਜਿੱਦਾਂ ਪਰੌਂਠੇ ਬਣਾਉਣੇ ਨੇ, ਪਰੌਂਠਿਆਂ ਨੂੰ ਲਾ ਕੇ ਰੋਲ ਕਰਕੇ, ਜਿੱਦਾਂ ਅੱਗੇ ਬੱਚੇ ਸਾਡੇ ਵਰਗੇ ਆਲੂ ਲਾ ਕੇ ਖਾਂਦੇ ਹੁੰਦੇ ਸੀਗੇ ਸਬਜ਼ੀ ਚੋਂ ਕੱਢ ਕੇ, ਉੱਦਾਂ ਵੀ ਖਾ ਸਕਦੇ ਹੋ। ਕਿਉਂਕਿ ਦੂਜੀ ਚਟਨੀ ਆਪਾਂ ਨੇ ਦੂਜੀ ਤਰ੍ਹਾਂ ਬਣਾਉਣੀ ਹੁੰਦੀ ਆ ਤੇ ਇਹਦਾ ਥੋੜ੍ਹਾ ਜਿਹਾ ਫਰਕ ਆ, ਤੇ ਇਹਦਾ ਆਪਾਂ ਤੁਹਾਨੂੰ ਦੱਸਦੇ ਹਾਂ ਪ੍ਰੋਸੈਸ ਕਿੱਦਾਂ ਬਣਾਉਣੀ ਆ। ਤੇ ਜੀ ਚਟਨੀ ਬਣਾਉਣ ਲਈ ਆਪਾਂ ਨੇ ਸਵਾ ਕੁ ਕਿਲੋ ਅੰਬ ਲਏ ਨੇ। ਜਿੱਦਾਂ ਕਿ ਆਪਾਂ ਨੇ ਕਿਲੋ ਅੰਬ ਲੈਣੇ ਨੇ, ਉਹਦੇ ਵਿੱਚ ਘੱਟੋ ਘੱਟ ਸੱਤ ਅੱਠ ਸੌ ਗ੍ਰਾਮ ਚੀਨੀ ਪਾਉਣੀ ਚਾਹੀਦੀ ਹੈ। ਇਹ ਅੰਬ ਆਪਣੇ ਖੱਟੇ ਨੇ, ਵੈਸੇ ਪਿਆ ਪਿਆ ਦਾ ਕਲਰ ਚੇਂਜ ਹੋ ਗਿਆ। ਅਸੀਂ ਗਏ ਹੋਏ ਸੀਗੇ ਆਪਣੇ ਪਿੰਡ ਪੇਕੇ ਘਰ ਤੇ ਤੋੜ ਕੇ ਪਹਿਲਾਂ ਰੱਖੇ ਹੋਏ ਸੀਗੇ, ਇਸ ਕਰਕੇ ਥੋੜ੍ਹਾ ਇਹਨਾਂ ਦਾ ਕਲਰ ਚੇਂਜ ਹੋ ਗਿਆ। ਹੈਗੇ ਪਰ ਬਹੁਤ ਜ਼ਿਆਦਾ ਖੱਟੇ ਨੇ। ਸਵਾ ਕੁ ਕਿਲੋ ਅੰਬਾਂ ਦੇ ਲਈ ਆਪਾਂ ਨੇ ਲਈ ਆ ਅੱਠ ਸੌ ਗ੍ਰਾਮ ਚੀਨੀ। ਆਪਣਾ ਕੰਡਾ ਉੱਥੇ ਪਿਆ, ਆਪਾਂ ਨੇ ਤੋਲ ਲਈ ਸੀ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਸਮਾਨ ਪਾਵਾਂਗੇ। ਦੋ, ਜੇ ਤੁਸੀਂ ਕਿਲੋ ਬਣਾਉਣਾ ਬਸ ਇੱਕ ਚਮਚ ਚਮਚ ਪਾ ਲਓ। ਮੈਂ ਥੋੜ੍ਹਾ ਚਮਚ ਜ਼ਿਆਦਾ ਲਿਆ, ਸਵਾ ਕੁ ਚਮਚ, ਕਿਉਂਕਿ ਆਪਣੇ ਅੰਬ ਵੀ ਜ਼ਿਆਦਾ ਨੇ। ਆਪਾਂ ਨੇ ਧਨੀਆ ਲਿਆ, ਸੌਂਫ ਲਈ ਆ, ਜੀਰਾ ਲਿਆ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਲਈਆਂ ਨੇ ਤੇ ਮੇਥੇ ਬਿਲਕੁਲ ਘੱਟ ਹੀ ਪਾਇਓ ਕਿਉਂਕਿ ਮੇਥਿਆਂ ਨਾਲ ਥੋੜ੍ਹੀ ਕੌੜੀ ਹੋ ਜਾਂਦੀ ਹੈ ਤੇ ਫਿਰ ਬੱਚੇ ਨਹੀਂ ਖਾਂਦੇ ਹੈਗੇ। ਥੋੜ੍ਹੀ ਜਿਹੀ ਲਈ ਆਪਾਂ ਨੇ ਰਾਈ, ਤੁਸੀਂ ਪੀਲੀ ਸਰੋਂ ਵੀ ਪਾ ਸਕਦੇ ਹੋ। ਬਾਕੀ ਸਵਾਦ ਅਨੁਸਾਰ ਨਮਕ, ਹਲਦੀ, ਮਿਰਚਾਂ। ਦੂਜੀਆਂ ਮਿਰਚਾਂ ਆਪਾਂ ਥੋੜ੍ਹੀਆਂ ਜਿਹੀਆਂ ਪਾ ਲਾਂਗੇ ਕਿਉਂਕਿ ਥੋੜ੍ਹੀ ਚੁਰਚਰੀ ਵੀ ਚਾਹੀਦੀ ਹੈ ਤੇ ਥੋੜ੍ਹੀ ਮਿੱਠੀ ਵੀ ਚਾਹੀਦੀ ਹੈ। ਤੇ ਆਪਾਂ ਨੇ ਇਹ ਬਣਾਉਣੀ ਆ, ਹੁਣ ਆਪਾਂ ਨੇ ਇਹਨਾਂ ਨੂੰ ਬੋਇਲ ਕਰਨਾ। ਕੁੱਕਰ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾਇਆ ਬਿਲਕੁਲ, ਉਹਦੇ ਵਿੱਚ ਕੋਈ ਵੀ ਸਟੈਂਡ ਜਾਂ ਤੁਸੀਂ ਕੋਈ ਵੀ ਕੌਲੀ ਰੱਖ ਕੇ ਤੇ ਜਿਹੜੇ ਇਹ ਅੰਬ ਨੇ ਇਹਨਾਂ ਨੂੰ ਆਪਾਂ ਨੇ ਵਿੱਚ ਰੱਖ ਦੇਣਾ। ਰੱਖ ਤਾਂ ਔਖੇ ਹੀ ਹੋਣਗੇ, ਕੁੱਕਰ ਦਾ ਮੂੰਹ ਛੋਟਾ।
ਤੇ ਜੀ ਗੈਸ ਆਪਾਂ ਨੇ ਚਾਲੂ ਕਰਤਾ, ਢੱਕਣ ਲਗਾ ਕੇ ਆਪਾਂ ਨੇ ਚਾਰ ਤੋਂ ਪੰਜ ਸੀਟੀਆਂ ਲਗਾਉਣੀਆਂ। ਪਾਣੀ ਪਾਉਣ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ, ਕਿਉਂਕਿ ਫਿਰ ਜਦੋਂ ਪਾਣੀ ਪਾ ਲੈਂਦੇ ਆ ਤਾਂ ਖਰਾਬ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਨੇ। ਤੇ ਬਸ ਹੁਣ ਆਪਣੀਆਂ ਇਹਨੂੰ ਸੀਟੀਆਂ ਲੱਗ ਜਾਣ ਤੇ ਮਿਲਦੇ ਆਪਾਂ ਤੁਹਾਨੂੰ। ਤੇ ਜੀ ਆਪਾਂ ਨੇ ਚਾਰ ਸੀਟੀਆਂ ਮਰਾ ਲਈਆਂ ਅੰਬਾਂ ਨੂੰ, ਦੇਖੋ ਕਿੰਨੇ ਵਧੀਆ ਜਮੇ ਮੈਸ਼ ਹੋ ਗਏ। ਤੇ ਹੁਣ ਇਹ ਕੱਢਣੇ ਬਹੁਤ ਔਖੇ ਪੈਣੇ ਨੇ, ਕੱਢ ਕੇ ਦੇਖਦੇ ਆ, ਭਾਰੇ ਨੇ ਕਿਉਂਕਿ ਜ਼ਿਆਦਾ।
ਮੈਂ ਕਰਾਂ।
ਨਹੀਂ, ਖੜ ਜਾ, ਪਰੇ ਕਰ ਲਾ ਮਾੜਾ ਜਿਹਾ। ਤੇ ਜਿਹੜੀ ਆਪਾਂ ਨੇ ਚੀਨੀ ਰੱਖੀ ਸੀ ਇਹਦੇ ਵਿੱਚ ਐਡ ਕਰ ਦੇਣੀ ਹੈ। ਤੁਸੀਂ ਇੱਥੇ ਮਿਸ਼ਰੀ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ। ਆਪਣੇ ਕੋਲ ਮਿਸ਼ਰੀ ਹੈ ਨਹੀਂ ਸੀ, ਆਪਾਂ ਨੇ ਚੀਨੀ ਉਹ ਪਾਤੀ। ਗਰਮ ਆ ਬਹੁਤ ਛੇਤੀ ਚੀਨੀ ਖੁਰ ਜਾਣੀ ਇਹਦੇ ਵਿੱਚ। ਹੁਣ ਆਪਾਂ ਨੇ ਇਹਨੂੰ ਜੀ ਥੋੜ੍ਹਾ ਜਿਹਾ ਮੈਸ਼ ਕਰਤਾ। ਆਪਾਂ ਨੇ ਮਿਕਸੀ ਦੇ ਜੱਗ ਵਿੱਚ ਨਹੀਂ ਪਾਈ, ਮੈਂ ਕਿਹਾ ਇੰਨੇ ਭਾਂਡੇ ਕਿਉਂ ਲਬੇੜਨੇ ਨੇ, ਸਿੱਧਾ ਕੜਾਹੀ ਦੇ ਵਿੱਚ ਹੀ ਆਪਾਂ ਗ੍ਰਾਈਂਡਰ ਨਾਲ ਇਹਨੂੰ ਗ੍ਰਾਈਂਡ ਕਰ ਦਿੰਦੇ ਹਾਂ। ਜਿਹੜੀ ਥੋੜ੍ਹੀ ਬਹੁਤੀ ਮੋਟੀ ਹੈ। ਕਿੰਨੀ ਸੋਹਣੀ ਘੈਂਟ ਸਮੈਲ ਆ ਰਹੀ ਹੈ। ਬਸ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਫਿਰ ਇਹਨਾਂ ਦਾ ਟੇਸਟ ਚਲੇ ਜਾਂਦਾ। ਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਥੋੜ੍ਹੀ ਦੇਰ ਠੰਡਾ ਹੋਣ ਲਈ, ਤੇ ਫਿਰ ਗ੍ਰਾਈਂਡ ਕਰਕੇ ਉਹਦੇ ਵਿੱਚ ਪਾ ਲੈਣਾ। ਤੇ ਜੀ ਮਸਾਲੇ ਆਪਾਂ ਨੇ ਪਾ ਲਏ ਮਿਕਸੀ ਦੇ ਜੱਗ ਵਿੱਚ, ਤੇ ਹੁਣ ਇਹਨਾਂ ਨੂੰ ਕਰ ਦਾਂਗੇ। ਸਾਰੇ ਮਸਾਲੇ ਜੰਮ ਗਏ ਵਿੱਚ ਨਾ।
ਹੂੰ।
ਬਸ ਇਹਨੂੰ ਆਪਾਂ ਨੇ ਐਦਾਂ ਕਰਕੇ ਦੇਖ ਲੈਣਾ, ਥੋੜ੍ਹੀ ਜਿਹੀ ਹੋਰ ਭੁੰਨਾਂਗੇ ਬਸ, ਇਹਦਾ ਚਿਪ ਚਿਪ ਜਿਹੀ ਕਰਦੇ ਹੀ ਰੱਖਣੀ ਆ, ਤਾਰ ਨਹੀਂ ਬਣਨੀ ਚਾਹੀਦੀ ਚਾਸਨੀ ਦੀ, ਫਿਰ ਇਹ ਉੱਦਾਂ ਚੀੜੀ ਹੋ ਜਾਂਦੀ ਹੈ। ਜਿੱਦਾਂ ਪਹਿਲਾਂ ਇੱਕ ਬੇਟੀ ਦਾ ਕਮੈਂਟ ਆਇਆ ਸੀ, ਦੂਜੀ ਚਟਨੀ ਬਣਾਈ ਸੀ ਵੀ ਆਂਟੀ ਜੀ ਮੇਰੀ ਚਟਨੀ ਤਾਂ ਇੰਨੀ ਜ਼ਿਆਦਾ ਕੈੜੀ ਹੋ ਗਈ, ਕਿਉਂਕਿ ਜਦੋਂ ਚੀਨੀ ਜ਼ਿਆਦਾ ਰਿੱਝ ਜਾਂਦੀ ਹੈ ਤਾਂ ਉਹ ਜ਼ਿਆਦਾ ਠੋਸ ਬਣ ਜਾਂਦੀ ਹੈ। ਇਹ ਚਟਨੀ ਆਪਣੀ ਬਣ ਗਈ। ਮੈਂ ਤੁਹਾਨੂੰ ਸਲਾਹ ਦਊਂਗੀ, ਜੇਕਰ ਤੁਸੀਂ ਇਹ ਵਿੱਚ ਅੰਬੀਆਂ ਦੇ ਟੁਕੜੇ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਤੇ ਸਵੇਰੇ ਆਪਾਂ ਬ੍ਰੇਕਫਾਸਟ ਨਾਲ ਖਾਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਇਹਦਾ ਚੈੱਕਅਪ ਵੀ ਕਿੱਦਾਂ ਦੀ ਬਣੀ ਆ। ਪੂਰਾ ਦੇਸੀ ਤਰੀਕਾ, ਪੂਰੀ ਮਸਾਲੇਦਾਰ ਬਣੀ ਹੈ, ਜੈਮ ਹੀ ਬਣ ਗਿਆ ਰਾਜਦੀਪ।
ਹੂੰ।
ਜੇ ਮਿਰਚ ਨਾ ਪਾਵੇ ਤਾਂ ਜਮਾਂ ਹੀ ਜੈਮ ਸੀ।
ਹੂੰ।
ਤੇ ਗੈਸ ਕਰ ਦਿੰਦੇ ਆ ਜੀ ਬੰਦ। ਬਣ ਗਈ ਵਧੀਆ ਐਨ, ਕੋਈ ਪਾਣੀ ਪੂਣੀ ਬਿਲਕੁਲ ਨਹੀਂ ਨਿਕਲਦਾ ਵਿੱਚੋਂ ਇਹਦੇ। ਆਪਾਂ ਹੁਣ ਇਹਨੂੰ ਖਾ ਲੈਂਦੇ ਹਾਂ। ਬਾਕੀ ਸਵੇਰੇ ਪਰੌਂਠੇ ਆ, ਕੱਲ੍ਹ ਨੂੰ ਸਿੰਪਲ ਪਰੌਂਠੇ ਬਣਾਵਾਂਗੇ। ਅੱਜ ਬਣਾਏ ਸੀ ਆਲੂਆਂ ਵਾਲੇ, ਸਿੰਪਲ ਪਰੌਂਠੇ ਬਣਾ ਕੇ ਉਹਦੇ ਨਾਲ ਖਾਵਾਂਗੇ। ਫਿਰ ਤੁਹਾਡੇ ਅੰਕਲ ਦਾ ਰਿਵਿਊ ਲਵਾਂਗੇ। ਅਸਲੀ ਰਿਵਿਊ ਤਾਂ ਆਹੀ ਦਿੰਦੇ ਨੇ, ਮੈਂ ਤਾਂ ਬਣਾਈ ਹੈ, ਮੈਨੂੰ ਤਾਂ ਸਵਾਦ ਹੀ ਲੱਗਣੀ ਆ। ਤੇ ਜੀ ਸਵੇਰ ਦਾ ਬ੍ਰੇਕਫਾਸਟ ਬਣ ਚੁੱਕਿਆ। ਆਪਾਂ ਨੇ ਰਾਤ ਬਣਾਈ ਸੀ ਚਟਨੀ ਤੇ ਹੁਣ ਸਵੇਰੇ ਕਰੇਲੇ ਤੇ ਭਿੰਡੀਆਂ ਬਣਾਏ ਨੇ। ਆਪਾਂ ਨੇ ਲੈਣਾ ਸੀ ਤੁਹਾਡੇ ਅੰਕਲ ਕੋਲੋਂ ਚਟਨੀ ਦਾ ਰਿਵਿਊ, ਕਿਉਂਕਿ ਆਪਾਂ ਨੇ ਤਾਂ ਰਾਤੀ ਖਾ ਲਈ ਸੀਗੀ। ਤੇ ਹੁਣ ਦੇਖਦੇ ਆ ਇਹਨਾਂ ਨੂੰ ਕਿੱਦਾਂ ਦੀ ਲੱਗੀ।
ਵਾਹਿਗੁਰੂ ਵਾਹਿਗੁਰੂ।
ਇਹ ਦੱਸ, ਇਹ ਚਟਣੀ ਪਤਾ ਤੇਰੀ ਹਿੰਮਤ ਨਾਲ ਬਣ ਗਈ, ਜੇ ਤੂੰ ਉਦੋਂ ਨਾ ਉਹਦੀ ਮੈਂ ਮੈਂ ਆਪ ਦੇ ਦੇਣੇ ਸੀਗੇ ਕਿਸੇ ਨੂੰ।
ਹਾਂਜੀ। ਫਿਰ ਖਰਾਬ ਹੋ ਜਾਣੇ ਸੀ। ਪਰ ਮੇਰੀ ਉਂਗਲ ਵੀ ਸਾਰੀ ਫਟ ਗਈ, ਵੱਢੀ ਗਈ ਕੱਲ੍ਹ। ਉਹ ਟੋਇਲਟ ਦੀ ਸੀਟ ਦੀ ਉਹ ਪੱਤੀ ਵੱਜੀ, ਬਹੁਤ ਲੜੇ।
ਹਾਂ, ਵਾਹਿਗੁਰੂ।
ਚਲੋ ਦੱਸੋ ਖਾ ਕੇ। ਮੈਨੂੰ ਤਾਂ ਪਰ ਬਹੁਤ ਸਵਾਦ ਲੱਗੀ, ਪਤਾ ਨਹੀਂ ਕਿਉਂ ਦੂਜੀ ਨਾਲੋਂ ਵੀ ਵੱਧ ਸਵਾਦ ਲੱਗੀ। ਇਹਦਾ ਬ੍ਰੈਡਾਂ 'ਚ ਲਾ ਕੇ ਖਾਣ ਵਾਲਾ ਜੈਮ ਬਣਿਆ ਪਿਆ ਹੈ ਨਾ।
ਹੂੰ, ਬ੍ਰੈਡ 'ਚ ਜਾਂ ਡਬਲ ਰੋਟੀ ਨੂੰ ਨਾ ਕੱਟ ਕੇ ਮੋਟਾ ਰੱਖ ਕੇ ਫਿਰ ਲਾ ਕੇ ਖਾਓ,
ਕਿੰਨਾ ਸਵਾਦ ਆ।
ਸਵਾਦ ਵੀ ਬਹੁਤ ਆ, ਲਾਜਵਾਬ ਵੀ ਬਹੁਤ ਆ।
ਹੂੰ
ਆਪਣੇ ਕਈ ਰਿਸ਼ਤੇਦਾਰ ਇਹ ਪਾਉਂਦੇ ਨੇ, ਤੱਖਰ ਵਾਲੇ ਵੀ ਪਾਉਂਦੇ ਨੇ, ਜਿਹੜੀ ਗੁੱਡੀ ਟਾਲਾ ਪਈ ਹੋਈ ਆ।
ਹੂੰ ਉਹ ਦੂਜੀ ਕੱਦੂਕਸ਼ ਕਰਕੇ ਪਾਉਂਦੇ ਨੇ, ਹੋਰ ਸਟਾਈਲ ਨਾਲ ਬਣਦੀ ਹੈ।
ਕੁਲਵਿੰਦਰ ਵੀ ਇਹ ਹੋਰ ਸਟਾਈਲ ਨਾਲ ਕੁਲਵਿੰਦਰ ਵੀ ਪਾ ਲੈਂਦੀ ਆ।
ਹਾਂ ਹੂੰ
ਆਲਮ ਦਾ ਮੈਨੂੰ ਪਤਾ।
ਨਹੀਂ, ਆਲਮ ਨੂੰ ਮੈਂ ਦਿੰਦੀ ਹੁੰਦੀ ਹਾਂ ਪਾ ਕੇ, ਉਹ ਮੇਰੇ ਕੋਲੋਂ ਲੈ ਜਾਂਦੀ ਹੁੰਦੀ ਆ ਜਦੋਂ ਪਾਈ ਹੁੰਦੀ ਆ ਥੋੜ੍ਹੀ ਜਿਹੀ।
ਹੂੰ ਹੂੰ ਮਨੀ ਉਹਨਾਂ ਦੀ ਭੂਆ ਦਾ ਫੋਨ ਆਇਆ ਸੀਗਾ, ਉਹਨੂੰ ਦਿਖਾਈ ਤੈਂ ਮੈਨੂੰ ਕਹੇ, ਮੈਂ ਕਿਹਾ ਭਾਈ ਚਟਨੀ ਖਾ ਲਾ, ਕਹਿੰਦੀ ਭਾਈ ਮੇਰੇ ਮੂੰਹ ਤਾਂ ਸੱਚੀ ਹੋਈ ਵੀ ਪਾਣੀ ਆ ਗਿਆ।
ਹੂੰ
ਫਿਰ ਉਹ ਪੁੱਛਦੀ ਸੀਗੀ, ਮੈਂ ਵੀ ਤੇਰੀ ਭਾਬੀ ਨੂੰ ਪਤਾ ਕਿਵੇਂ ਬਣਾਈ ਆ।
ਹੂੰ ਤੇ ਵਧੀਆ ਲੱਗੀ ਤੁਹਾਨੂੰ?
ਗੁੱਡ, ਬਹੁਤ ਵਧੀਆ। ਇਹਦਾ ਵਾਹਿਗੁਰੂ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਸੁੰਦਰ ਦਾਸ ਦੀ ਨਾਲ ਐਤੀ ਅੰਬ ਨਹੀਂ ਚੋਰੀ ਹੋਈ।
ਫਿਰ ਕੋਈ ਗੱਲ ਨਹੀਂ, ਚੋਰੀ ਹੋ ਗਿਆ ਕਿਸੇ ਨੇ ਖਾ ਲਏ, ਫਿਰ ਮੁੱਲ ਲਿਆ ਕੇ ਬਣਾ ਲੈਂਦੇ, ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਆ ਉਹ ਖਾ ਲੈਂਦਾ।
ਜੇ ਜੇ ਚੋਰੀ ਹੋ ਜਾਂਦੇ ਇਹ ਮਿਲਣੀ ਨਹੀਂ ਸੀਗੀ। ਦੋ ਸਾਲ ਤਾਂ ਆਪਾਂ ਨੇ ਅੰਬ ਦੇਖੇ ਹੀ ਨਹੀਂ। ਹਾਂ, ਜਿਹਦੇ ਕਰਮਾਂ ਜਾਂ ਦੋ ਸਾਲ ਤਾਂ ਆਪਾਂ ਨੇ ਅੰਬ ਦੇਖੇ ਹੀ ਨਹੀਂ ਹੈਗੇ, ਲੱਗਦੇ ਬਹੁਤ ਨੇ।
ਹੂੰ ਹੂੰ ਚਲੋ ਤੁਸੀਂ ਆਪਣਾ ਫੁਲਕਾ ਕਰੋ ਇੰਜੋਏ, ਮੈਂ ਵੀ ਖਾਣਾ ਠੰਡਾ ਹੋ ਰਿਹਾ।
ਮੈਂ ਹਾਂ ਮੈਂ ਵੀ ਔਰ ਪ੍ਰਸ਼ਾਦਾ ਛਕਦੇ ਆ, ਇੰਜੋਏ ਕਰਦੇ ਆ।
ਹੂੰ
ਬਾ ਗੁੱਡ, ਬਹੁਤ ਵਧੀਆ, ਸ਼ਾਬਾਸ਼ ਏ ਤੇਰੇ।
ਤੇ ਜੀ ਅੰਤ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।